ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ, ਉਹ ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ।
ਵਧੀਆ। ਹਾਂਜੀ ਵੀਰੇ, ਨਾਮ ਦੱਸਿਓ।
ਹਾਂਜੀ, ਨਾਮ ਮੇਰਾ ਪ੍ਰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਠੀਕ ਆ, ਫੋਨ ਨੰਬਰ ਵੀਰੇ ਦੱਸ ਦਿਓ।
98724 90858।
ਠੀਕ ਆ ਜੀ। ਤਾਂ ਆਪਣੇ ਕੋਲੇ ਦੋ ਵੈੜਾਂ ਵੀਰੇ ਆ ਗਈਆਂ ਜੀ?
ਹਾਂਜੀ, ਅੱਜ ਦੋ ਗਾਵਾਂ ਆ ਗਈਆਂ ਤੇ ਦੋਵਾਂ ਦੇ ਮਗਰ ਬੱਚੇ ਆ, ਦੋਵਾਂ ਮਗਰ ਵੱਛੀਆਂ ਜੀ।
ਠੀਕ ਹੈ ਜੀ। ਵੱਛੀਆਂ ਆ ਗਈਆਂ ਹਨਾ ਜੀ?
ਹਾਂਜੀ, ਵੱਛੀਆਂ ਆ ਗਈਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ? ਠੀਕ ਹੈ। ਇਹਦੇ ਬਾਰੇ ਵੀਰੇ ਪਹਿਲੇ ਨੰਬਰ ਬਾਰੇ ਦੱਸ ਦਿਓ।
ਹਾਂਜੀ, ਇਹ ਵੀ ਆਪਣਾ ਵੀਰ ਜੀ ਪਹਿਲੇ ਸੂਏ ਵੈੜ ਜੋ ਤੇ ਇਹਨੂੰ ਕੋਈ 2 ਕੁ ਮਹੀਨੇ, 1.5 ਤੋਂ 2 ਮਹੀਨੇ ਸੂਈ ਨੂੰ ਹੋ ਗਏ, ਵੱਛੀ ਮਗਰ ਜੇ ਤੇ 7 ਤੋਂ।
ਹਾਂਜੀ। ਇਹ ਆੜੀ ਵੱਛੀ ਆ ਗਈ ਵੀਰੇ?
ਹਾਂਜੀ ਹਾਂਜੀ ਹਾਂਜੀ, ਇੱਕ ਦੀ ਉਹ ਪਰਲੀ ਆ ਗਈ ਜੀ।
ਇੱਕ ਦੀ ਆ, ਇੱਕ ਦੀ ਉਹ ਪਰਲੀ ਵੱਛੀ ਆ, ਯਾਨੀ ਕਿ ਦੋਵਾਂ ਢਾਈ ਢਾਈ ਮਹੀਨੇ ਦੇ ਕਰੀਬ ਹੈਗੀਆਂ ਹਨਾ?
ਹਾਂਜੀ ਹਾਂਜੀ, ਤੇ ਕੋਈ 7 ਤੋਂ 8 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ, ਰੈਡੀ ਆ।
ਠੀਕ ਹੈ। 7 ਤੋਂ 8 ਲੀਟਰ ਦੁੱਧ ਤਿਆਰ ਆ।
ਹਾਂ ਹਾਂਜੀ ਹਾਂਜੀ, ਬਿਲਕੁਲ ਤਿਆਰ ਹੈ ਜੀ। ਤੇ ਹਾਂਜੀ, ਪਹਿਲਾ ਸੂਆ ਜੀ ਇਹਦਾ।
ਤੇ ਪਹਿਲਾ ਸੂਆ ਹਨਾ? ਤੇ ਵੀਰੇ ਵਿਖਾਈਏ ਤੋਰਾ ਇਹਦਾ।
ਹਾਂਜੀ
ਵੇਖੋ ਵੀਰੇ, ਉਹ ਝੁੰਗੀ ਵੈੜ ਆ ਗਈ ਆ, ਐ ਚਿੱਟੇ ਸਿੰਗ ਦੀ ਆ ਗਈ ਆ ਝੁੰਗੀ, ਨਿੱਘਾ ਨਿੱਘਾ ਸਿੰਗ ਲੱਗਿਆ, ਚੰਗੀ ਸੋਹਣੀ ਵੈੜ ਆ। ਤੇ ਬਾਕੀ ਵੀਰੇ ਲੇਵਾ ਤੇ ਥਣ ਚੈੱਕ ਕਰੋ, ਕਿਆ ਬਾਤਾਂ ਨੇ। ਚੰਗਾ ਘੈਂਟ ਥਣ ਲੱਗਿਆ ਵੀਰੇ, ਉਹ ਨੋਕ ਵਾਲਾ ਥਣ ਆ ਗਿਆ ਤੇ ਲੇਵਾ ਵੀ ਐ ਫੁੱਟ ਫੁੱਟ ਪਛਾਣ ਨੂੰ ਚੜਿਆ। ਚੰਗੀ ਸੋਹਣੀ ਵੈੜ ਆ ਵੀਰੇ, ਉਹ ਝੁੰਗੀ ਵੈੜ ਆ ਗਈ ਆ। ਤੇ ਸੂਈ ਵੀ ਇਹਨੇ ਦੱਸਤਾ 2-2.5 ਮਹੀਨੇ ਦੇ ਕਰੀਬ ਆ ਗਈ ਜੋ, ਮਗਰ ਵੱਛੀ ਆ। ਲੈ ਜਾਓ ਵੀਰੇ, ਲੰਮੀ ਲੈ ਜਾਓ, ਲੈ ਜਾਓ, ਲੈ ਜਾਓ, ਲੰਮੀ ਲੈ ਜਾਓ, ਤੋਰ ਦਾ ਘੁਮਾ ਲਓ, ਲੈ ਜਾਓ। ਤਾਂ ਬਾਕੀ ਵੀਰੇ ਲਾਗੇ ਤੋਂ ਥਣ ਚੈੱਕ ਕਰ ਲਓ, ਐ ਨੋਕ ਵਾਲਾ ਥਣ ਆ ਗਿਆ, ਸੋਹਣਾ ਚਵਾਈ ਵਾਲਾ ਥਣ ਲੱਗਿਆ ਵੈੜ ਨੂੰ। ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਦੇ ਦੇਣੀ ਹੈ ਇਹ ਹੁਣ?
ਵੀਰ ਜੀ, ਮੁੱਲ ਜਾਇਜ਼ ਹੀ ਆ।
ਜਾਇਜ਼ ਹੀ ਜਾਣਦੇ ਹੋ, ਕਿੰਨੇ ਦੀ ਹੋ ਜੂਗੀ?
ਹਾਂਜੀ, 25,000 ਦੀ ਦੇ ਦਈਏ।
25,000 ਦੀ? ਠੀਕ ਹੈ, ਕਰ ਦਿਓ ਮਾਨ ਤਾਨ ਵਿੱਚ।
ਠੀਕ ਹੈ ਵੀਰ ਜੀ, ਕਰ ਦਾਂਗੇ ਮੁੱਲ।
2000 ਜਾਣ ਦਿਓ, 23 ਦੀ।
ਠੀਕ ਹੈ ਵੀਰ ਜੀ, ਕੋਈ ਨਹੀਂ, ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਹਾਂਜੀ ਠੀਕ ਹੈ। ਵੇਖੋ ਵੀਰਿਓ, ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ ਆ। ਤਾਂ ਪਹਿਲੇ ਫੋਨ ਤੇ ਪਸ਼ੂ ਵੀਰ ਦੇ ਵੇਖਦੇ ਆ, ਤਾਂ ਪਹਿਲੇ ਸੂਏ ਦੀ ਵੈੜ ਆ, 23,000 ਦੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਕੋਈ ਨਾ ਮਾਨ ਤਾਨ ਵੀਰ ਹੋਰ ਕਰ ਦੂ। ਚੰਗੀ ਸੋਹਣੀ ਵੈੜ ਹੈਗੀ ਆ। ਤਾਂ ਠੀਕ ਆ ਵੀਰੇ, 23,000 ਦੀ ਹਨਾ। ਆ ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਹਾਂਜੀ ਵੀਰ ਜੀ, ਇਹਦੇ ਥੱਲੇ ਵੀ 8 ਲੀਟਰ ਦੁੱਧ ਤਿਆਰ ਜੋ ਹੈ ਟਾਈਮ ਤੇ।
ਹਾਂਜੀ।
ਤੇ ਇਹਦੀ ਉਹ ਪਰਲੀ ਵੱਛੀ ਜੇ ਡੱਬੀ ਤੇ।
ਅੱਛਾ, ਇਹਦੀ ਉਹ ਪਰਲੀ ਡੱਬੀ ਵੱਛੀ ਆ ਗਈ ਹਨਾ?
ਹਾਂ ਹਾਂਜੀ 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 ਹਾਂਜੀ, ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਠੀਕ ਹੈ ਵੀਰੇ। ਹਾਂਜੀ
ਹਾਂਜੀ, ਆਪਣਾ ਸਮਝਣਾ ਕੋਈ ਵੇਖ ਲੇ।
ਬਿਲਕੁਲ।
ਤੇ ਬਾਕੀ ਆਪਣਾ ਦੰਦ ਦੁੰਦ ਬਿਲਕੁਲ ਨਹੀਂ ਆਪਣਾ ਕਾਇਮ ਹੈ।
ਦੁੱਧ ਕਿੰਨਾ ਵੀਰੇ?
ਹਾਂਜੀ, ਦੁੱਧ 8 ਲੀਟਰ ਇਸ ਟਾਈਮ ਤੇ ਤਿਆਰ ਜੀ।
8 ਲੀਟਰ ਆ।
ਹਾਂਜੀ, 8 ਲੀਟਰ ਤਿਆਰ ਜੇ। ਬਾਕੀ ਥਣ ਥੁਣ ਬੜਾ ਵਧੀਆ ਲੱਗਾ ਜੇ।
ਠੀਕ ਹੈ।
ਤੇ
ਤਾਂ ਵੇਖੋ ਵੀਰੇ, ਥਣ ਚੈੱਕ ਕਰੋ, ਕਿਆ ਬਾਤਾਂ ਨੇ। ਪੈਪਾਂ ਪੂਪਾਂ ਚੰਗੀਆਂ ਕਾਇਮ ਲੱਗੀਆਂ ਤੇ ਵੱਡੇ ਪੱਲੇ 'ਚ ਆ।
ਠੀਕ ਹੈ ਵੀਰੇ, ਤੋਰੋ। ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਆ ਗਈ ਆ, ਥਣ ਥੁਣ ਐ ਵਧੀਆ ਲੱਗਿਆ ਤੇ ਲੇਵਾ ਲੂਵਾ ਵੀ ਚੰਗਾ ਘੈਂਟ ਆ ਇਹਦਾ ਵੀ, ਤੇ ਥਣ ਸੋਹਣਾ ਲੱਗਿਆ। ਦੁੱਧ ਤਾਂ ਵੀਰੇ 8 ਲੀਟਰ ਤੋਂ ਕੋਈ ਚੰਗੀ ਸੇਵਾ ਕਰੂ ਤਾਂ ਫਿਰ ਤਾਂ ਹਨਾ।
ਹਾਂਜੀ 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 ਹਾਂਜੀ, ਨਹੀਂ ਵਧੇਗੀ ਵਧੇਗੀ, ਦੋਵੇਂ ਆਪਣਾ ਘਰ ਤੋਂ ਆਈਆਂ ਇੱਕ ਘਰ।
ਬਾਕੀ ਥਣ ਬਹੁਤ ਸੋਹਣਾ ਵੀਰੇ ਉਹ ਲੱਗਿਆ ਇਹਨੂੰ, ਐ ਮਈਆਂ ਵਾਂਗੂ ਥਣ ਲੱਗਿਆ।
ਫਿਰ ਬੱਚੀ ਬਹੁਤ ਵਧੀਆ ਦੇ ਮਗਰ।
ਬਿਲਕੁਲ, ਦੋਵਾਂ ਵੈੜਾਂ ਨੂੰ ਵੀਰੇ ਥਣ ਸੋਹਣੇ ਲੱਗੇ ਨੇ। ਇਹਨੂੰ ਵੀ ਥਣ ਬਹੁਤ ਵਧੀਆ ਲੱਗਿਆ ਤੇ ਮਗਰ ਵੱਛੀ ਵੀ ਚੰਗੀ ਸੀਮਨ 'ਚ ਆ। ਐਰ ਸ਼ਹਿਰ 'ਚ ਆ ਗਈ ਵੱਛੀ ਹਨਾ ਜੀ, ਲਾਲ ਡੱਬੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਲੈ ਆਓ ਵੀਰੇ, ਲੈ ਆਓ। ਵੇਖੋ ਵੀਰੇ, ਥਣ ਥੁਣ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ, ਐ ਸੋਹਣਾ ਥਣ ਲੱਗਿਆ, ਲੇਵਾ ਵੀ ਸੋਹਣਾ ਲੱਗਿਆ ਤੇ ਵੱਡੇ ਪੱਲੇ 'ਚ ਆ ਵੀਰੇ, ਉਹ ਕੱਦ ਕਾਠ ਵਾਲੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਦੋਵੇਂ ਵੈੜਾਂ ਦੇ ਥਣ ਬਹੁਤ ਵਧੀਆ ਲੱਗੇ ਆ ਤੇ ਸੂਈਆਂ ਵੀਰ ਨੇ ਦੱਸ ਹੀ ਦਿੱਤਾ, ਤਕਰੀਬਨ ਆਪਣਾ ਅੰਦਾਜ਼ਾ ਲਾ ਲਓ। ਬੱਚੇ ਤੁਹਾਡੇ ਵੀਰੇ ਸਾਹਮਣੇ ਆ, ਦੋਵੇਂ ਵੱਛੀਆਂ ਨੇ ਦੋਵਾਂ ਮਗਰੀ। ਤਾਂ ਵੀਰੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਕਿੰਨੇ ਦੀ ਇਹ ਦੇ ਦੇਣੀ ਆ?
ਇਹਦਾ ਵੀਰ ਜੀ ਸੇਮ ਹੀ ਕਰ ਦਈਏ, ਸੇਮ ਹੀ ਕਰ ਦਈਏ, 25 ਕਰ ਦਈਏ, ਕੀ ਕਰ ਦਈਏ?
ਹਾਂਜੀ, 25? ਅੱਛਾ ਜੀ, ਕਰ ਦਿਓ ਮਾਨ, ਇਹ 'ਚ ਵੀ ਕਰ ਦੇਣਾ।
ਠੀਕ ਹੈ, ਇਹ 'ਚੋਂ ਕਰ ਦਾਂਗੇ, 2000 ਰੁਪਏ ਮੰਨ ਲਓ 23 ਦੀ ਦੇ।
23 ਦੀ? ਕਿਆ ਬਾਤਾਂ ਨੇ, 23,000 ਦੀ ਵੀਰਿਓ। ਕੋਈ ਆ ਲੱਲੇ ਵੈੜ, ਉਹ ਲੱਲੇ, ਜੇ ਜੋੜਾ ਲੱਲੂਗਾ ਤਾਂ ਵੀਰੇ ਮਾਨਤਾਨ ਹੋ ਜੂ,
ਹਾਂਜੀ ਹਾਂਜੀ, ਕਰ ਦਾਂਗੇ, ਹੋਰ ਕਰ ਦਾਂਗੇ, ਹੋਰ ਮਾਨਤਾਨ ਕਰ ਦਾਂਗੇ।
ਹੋਰ ਮਾਨਤਾਨ ਹੋ ਜੂ। ਕਿਆ ਬਾਤ ਹੈ। ਵੇਖੋ ਵੀਰਿਓ, ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਵੀਰ ਕਹਿੰਦਾ ਮਾਨਤਾਨ ਹੋ ਜਾਣਗੇ। ਦੋਵੇਂ ਵੈੜਾਂ ਚੰਗੀਆਂ ਨੇ, ਝੁੰਗੀ ਵੈੜ ਵੀ ਪਹਿਲਣ ਚੰਗੀ ਆ, ਥਣ ਥੁਣ ਚੰਗਾ ਲੱਗਿਆ ਤਾਂ ਆ ਵੀ ਚੰਗੀ ਆ, ਦੋਵਾਂ ਮਗਰ ਵੱਛੀਆਂ ਨੇ, 23-23 ਹਜ਼ਾਰ ਦੀਆਂ ਹਨਾ ਵੀਰੇ।
ਹਾਂਜੀ
ਤਾਂ ਬਾਕੀ ਵੀਰੇ ਉਹਨੂੰ ਫੋਨ ਲਾ ਲੈਣਾ, ਮੋੜਨਾ ਨਹੀਂ।
ਬਿਲਕੁਲ ਬਿਲਕੁਲ, ਫੋਨ ਲਾਉਣ ਮੋੜਦੇ ਨਹੀਂ ਜੀ।
ਕਿਆ ਬਾਤ ਹੈ ਜੀ। ਤਾਂ ਵੀਰੇ ਆਪਣਾ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਮੇਰਾ ਪ੍ਰਦੀਪ ਸਿੰਘ, ਪਿੰਡ ਮੁੰਡ ਭੰਡਾਰੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, 98724 90858।
ਹਾਂਜੀ ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।